ਮੋਰ ਬਬੀਹੇ ਬੋਲਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੰਡ ਹੋਣ ਦੇ ਬਾਵਜੂਦ ਸੰਗਤ ਜਿਹੜੀ ਆ ਠਾਠਾਂ ਮਾਰ ਰਹੀ ਆ ਜੀ। ਵੇਖੋ ਵਾਹਿਗੁਰੂ, ਠੰਡ ਹੋਣ ਦੇ ਬਾਵਜੂਦ ਵੀ ਸੰਗਤ ਜਿਹੜੀ ਆ ਪੂਰੇ ਐ ਜ਼ੋਰਾਂ ਸ਼ੋਰਾਂ ਦੇ ਨਾਲ ਦਰਸ਼ਨ ਕਰਨ ਵਾਸਤੇ ਆਈ ਹੋਈ ਆ।
ਮੋਰ ਬਬੀਹੇ ਬੋਲਦੇ, ਮੋਰ ਬਬੀਹੇ ਬੋਲਦੇ।
ਪੂਰਾ ਸੰਗਤ ਦਾ ਠਾਠਾਂ ਮਾਰਦਾ ਜ਼ੋਰ ਹੈਗਾ ਜੀ। ਪੂਰਾ ਐਂ ਜੋਸ਼ ਦੇ ਨਾਲ ਆਈ ਹੋਈ ਹੈ ਸੰਗਤ ਔਰ ਦਰਸ਼ਨ ਕਰ ਰਹੀ ਹੈ ਜੀ। ਵਾਹਿਗੁਰੂ, ਆਹ ਵੇਖੋ ਜੀ, ਸੰਗਤ ਬਹੁਤ ਜ਼ਿਆਦਾ ਆਈ ਹੋਈ ਹੈ ਮੱਥਾ ਟੇਕਣ ਵਾਸਤੇ। ਠੰਡ ਵੀ ਕਾਫੀ ਪੈ ਰਹੀ ਆ, ਪਰ ਸੰਗਤ ਜਿਹੜੀ ਆ ਫੇਰ ਵੀ ਬਹੁਤ ਜ਼ਿਆਦਾ ਆਈ ਹੋਈ ਆ ਔਰ ਸਾਊਥ ਇੰਡੀਅਨ ਕਾਫੀ ਸੰਗਤ ਆਈ ਹੋਈ ਆ। ਵੇਖੋ ਜੀ ਵਾਹਿਗੁਰੂ ਜੀ, ਬਾਬੇ ਦੀ ਬਹੁਤ ਕਿਰਪਾ ਵਾ ਤੇ ਬਹੁਤ ਸਾਰੀ ਸੰਗਤ ਜਿਹੜੀ ਆ ਐ ਪੂਰੀ ਹੁੰਮ ਹੁਮਾ ਕੇ ਸੰਗਤ ਪਹੁੰਚੀ ਹੋਈ ਆ। ਪੂਰਾ ਪੁਲ ਵੀ ਭਰਿਆ ਹੋਇਆ ਵਾ। ਆਹ ਦੇਖੋ, ਪੁਲ ਪੂਰਾ ਭਰਿਆ ਹੋਇਆ। ਔਰ ਸਾਰੇ ਪਾਸੇ ਪਰਿਕਰਮਾ ਜਿਹੜੀਆਂ ਭਰੀਆਂ ਹੋਈਆਂ ਨੇ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਨਵੇਂ ਗਲੀਚੇ ਆਏ ਹੋਏ ਆ। ਇਹਦੇ ਵਿਛਾਈ ਹੋਣੀ ਆ, ਇਹਦੇ ਵਿਛੇ। ਵੇਖੋ, ਇੱਕ ਵਾਰੀ ਫੇਰ ਤੁਹਾਨੂੰ ਦਿਖਾ ਰਹੇ ਹਾਂ ਕਿ ਠੰਡ ਕਾਫੀ ਪੈ ਰਹੀ ਆ, ਪਰ ਫੇਰ ਵੀ ਸੰਗਤ ਜਿਹੜੀ ਆ ਬਹੁਤ ਉਤਸ਼ਾਹ ਦੇ ਨਾਲ ਆਈ ਹੋਈ ਆ। ਔਰ ਬਹੁਤ ਹੀ ਆ ਵੇਖੋ, ਇੱਧਰ ਸੇਵਾ ਵੀ ਕਰ ਰਹੇ ਆ।
ਕਿਰਪਾ ਕਰਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਧਾਰਮਿਕ ਵੀਡੀਓ ਨੂੰ ਲੋਕੀ ਬਹੁਤ ਜ਼ਿਆਦਾ ਘੱਟ ਲਾਈਕ, ਸ਼ੇਅਰ, ਕਮੈਂਟ ਕਰਦੇ ਆ। ਇਸ ਕਰਕੇ ਕਿਰਪਾ ਕਰਕੇ ਲਾਈਕ, ਸ਼ੇਅਰ, ਕਮੈਂਟ ਵੱਧ ਤੋਂ ਵੱਧ ਕਰਿਆ ਕਰੋ, ਤਾਂ ਜੋ ਧਾਰਮਿਕ ਚੈਨਲ ਜਿਹੜੇ ਆ ਜ਼ਿਆਦਾ ਤੋਂ ਜ਼ਿਆਦਾ ਚੱਲ ਸਕਣ। ਵਾਰ-ਵਾਰ ਬੇਨਤੀ ਕਰਨੀ ਸਾਡੀ ਬਣਦੀ ਨਹੀਂ ਆ, ਪਰ ਫੇਰ ਵੀ ਸਾਨੂੰ ਕਰਨੀ ਪੈਂਦੀ ਆ ਕਿ ਲਾਈਕ, ਸ਼ੇਅਰ, ਕਮੈਂਟ ਜਿਹੜੇ ਆ ਬਹੁਤ ਘੱਟ ਕਰਦੇ ਆ ਲੋਕ। ਹੱਥ ਜੋੜ ਕੇ ਬੇਨਤੀ ਹੈ ਕਿ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਆਹ ਵੇਖੋ, ਠੰਡ ਦੇ ਬਾਵਜੂਦ ਬਹੁਤ ਜ਼ਿਆਦਾ ਸੰਗਤ ਜਿਹੜੀ ਆਈ ਹੋਈ ਹੈ ਔਰ ਬਹੁਤ ਠਾਠਾਂ ਮਾਰ ਰਿਹਾ ਸੰਗਤ ਦਾ। ਸੰਗਤ ਦਾ ਇਕੱਠ ਜਿਹੜਾ ਪੂਰਾ ਠਾਠਾਂ ਮਾਰ ਰਿਹਾ। ਵਾਹਿਗੁਰੂ ਕਿਰਪਾ ਕਰਿਓ ਔਰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੀਰਾ ਤਨ ਦੇ।